ਬਾਈ ਵਾਲੀ ਇਲੈਕਸ਼ਨ ਤੋਂ ਪਹਿਲਾਂ ਨਵਜੋਤ ਸਿੱਧੂ ਤੇ ਹੁਣ ਸਤਾਈ ਜਦੋਂ ਨੇੜੇ ਹੈਗਾ, ਹੁਣ navjot kaur sidhu, ਕਿਸੇ ਦੇ ਇਸ਼ਾਰੇ ਤੇ ਹੀ ਇਹ ਕੰਮ ਹੋ ਰਿਹਾ।
ਮਿਸਿਸ navjot kaur sidhu ਆਪਣੇ ਹਸਬੈਂਡ ਦੇ ਇਸ਼ਾਰੇ ਤੇ ਕਰਦੀ ਜੋ ਕੁਝ, ਔਰ ਉਹਨਾਂ ਨੇ ਗੱਲ ਕਹੀ ਕਿ Congress ਦੇ ਵਿੱਚ ਪੰਜ ਸੌ ਕਰੋੜ ਰੁਪਏ ਦੇ ਕੇ ਮੁੱਖ ਮੰਤਰੀ ਬਣਦਾ, ਤੇ ਇਹਦਾ ਜਵਾਬ ਮੇਰਾ ਖਿਆਲ ਹੈ ਕਿ ਚੰਨੀ ਸਾਹਿਬ ਜਿਹੜੇ ਪੂਰਵ ਮੁੱਖ ਮੰਤਰੀ, ਉਹ ਬਿਹਤਰ ਦੱਸ ਸਕਦੇ ਆ। ਲੇਕਿਨ ਮੈਂ ਸਿੱਧੂ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਮੰਤਰੀ ਬਣੇ ਸੀਗੇ ਉਹ ਕਿੱਦਾਂ ਬਣੇ ਸੀ, ਤੇ Congress ਦੇ ਪ੍ਰਧਾਨ ਬਣੇ ਸੀ ਉਹ ਕਿੱਦਾਂ ਬਣੇ ਸੀ?
ਜਾਖੜ ਸਾਹਿਬ ਨੇ ਵੀ ਫਿਰ ਇੱਕ ਬਿਆਨ ਦਿੱਤਾ ਕਿ ਰੇਟ ਉਸ ਸਮੇਂ ਘੱਟ ਸੀਗਾ।
ਚਲੋ ਬਿਹਤਰ ਦੱਸ ਸਕਦੇ, ਉਦੋਂ Congress ਦੇ ਵਿੱਚ ਸੀਗੇ, ਮੈਂ I can't comment. ਜਿੱਥੇ ਤੱਕ ਸਵਾਲ ਹੈ ਕਿ ਰੇਟ ਘੱਟ ਸੀ ਵੱਧ ਸੀਗਾ, ਪਰ ਕਿੰਨਾ ਸੀਗਾ, ਕੁਛ ਸੀਗਾ ਤਾਂ ਸੀਗਾ ਨਾ, ਇਹਦਾ ਮਤਲਬ ਇਹ ਹੈ।
Punjab ਦੇ ਵਿੱਚ ਵਾਰ-ਵਾਰ ਜਿਵੇਂ ਚੰਡੀਗੜ੍ਹ ਦਾ ਮੁੱਦਾ ਹੋਇਆ, ਫਿਰ ਬੀਬੀਐਮਬੀ ਦਾ ਜਾਂ ਹੋਰ ਕਈ ਜਿਹੜੇ ਇਸ਼ੂਜ਼ ਹੋਏ, ਇਸ ਦੇ ਬਾਵਜੂਦ ਜਿਹੜਾ ਹੈਗਾ ਗਰੋ ਕਰ ਪਾਏਗੀ। ਹਾਲਾਂਕਿ ਲੋਕ ਸਭਾ ਚੋਣਾਂ ਦੇ ਵਿੱਚ ਵੋਟ ਸ਼ੇਅਰ ਜਿਹੜਾ ਹੈਗਾ ਵਧਿਆ Bjp ਦਾ Punjab.
ਇਹ ਵੀ ਇਤਿਹਾਸ ਹੈਗਾ ਕਿ ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਜਦੋਂ ਜਦੋਂ ਵੀ ਇਹ ਗਠਬੰਧਨ ਹੋਇਆ, Punjab 'ਚ ਅਮਨ, ਸ਼ਾਂਤੀ, ਭਾਈਚਾਰਾ, ਵਿਕਾਸ ਮਜ਼ਬੂਤ ਹੋਇਆ ਹੈ, ਵਿਕਾਸ ਨੂੰ ਤੀਵਰਤਾ ਮਿਲੀ।
navjot kaur sidhu ਹੋਣੀ ਜਾਂ ਸਿੱਧੂ ਜੋੜਾ ਭਾਜਪਾ ਦੇ ਵਿੱਚ ਜੇਕਰ ਵਾਪਸ ਆਉਂਦਾ, Bjp ਸਵਾਗਤ ਕਰੇਗੀ?
ਉਹਨਾਂ ਨੂੰ ਲੈਣਾ ਇਹ ਕੇਂਦਰ ਸਾਡਾ ਨੇਤਰਤਵ ਡਿਸਾਈਡ ਕਰਦਾ ਔਰ ਚਾਂਸਸ ਨਾ ਦੇ ਬਰਾਬਰ।
The unmute ਦੇਖ ਰਹੇ ਹੋ ਤੁਸੀਂ। ਤਾਂ Punjab ਦੀ ਸਿਆਸਤ ਦੇ ਵਿੱਚ ਇੱਕ ਵੱਡੀ ਹਲਚਲ ਉਸ ਸਮੇਂ ਹੁੰਦੀ ਹੈ ਜਦੋਂ navjot kaur sidhu ਹੋਣੀ ਇੱਕ ਬਿਆਨ ਦਿੰਦੇ ਨੇ। ਸਾਡੇ ਨਾਲ Bjp ਦੇ ਸੀਨੀਅਰ ਲੀਡਰ ਤੇ ਸਾਬਕਾ ਮੰਤਰੀ manoranjan kalia ਜੀ ਨੇ। ਕਾਲੀਆ ਸਾਹਿਬ, ਕਿਵੇਂ ਦੇਖਦੇ ਹੋ ਜੋ navjot kaur sidhu ਹੋਣਾ ਨੇ ਬਿਆਨ ਦਿੱਤਾ? Congress ਇਹ ਕਹਿ ਰਹੀ ਹੈ ਕਿ ਬਾਈ ਵਾਲੀ ਇਲੈਕਸ਼ਨ ਤੋਂ ਪਹਿਲਾਂ ਨਵਜੋਤ ਸਿੱਧੂ ਤੇ ਹੁਣ ਸਤਾਈ ਜਦੋਂ ਨੇੜੇ ਹੈਗਾ, ਹੁਣ navjot kaur sidhu, ਕਿਸੇ ਦੇ ਇਸ਼ਾਰੇ ਤੇ ਹੀ ਇਹ ਕੰਮ ਹੋ ਰਿਹਾ।
ਕਿਹਦੇ ਇਸ਼ਾਰੇ ਤੇ ਹੋ ਰਿਹਾ, ਦੱਸ ਦਿਓ ਤੁਸੀਂ, ਦੱਸੋ ਕਿਹਦੇ ਇਸ਼ਾਰੇ ਤੇ ਹੋ ਰਿਹਾ,
ਸਿਆਸੀ ਕਿਆਸ ਰਾਈਆਂ ਨੇ, ਤੁਹਾਨੂੰ ਵੀ ਪਤਾ ਹੀ ਹੋਣਾ।
ਕਿਹਦੀ ਹੈ? ਮਹਾਰਾਜ, ਮਿਸਿਸ navjot kaur sidhu ਆਪਣੇ ਹਸਬੈਂਡ ਦੇ ਇਸ਼ਾਰੇ ਤੇ ਕਰਦੀ ਜੋ ਕੁਝ ਹੈਗਾ। ਸਰਦਾਰ navjot singh sidhu ਹੁਣੀ ਜੋ ਕਹਿੰਦੇ ਆ ਨਾ, ਉਹਦੇ ਮੁਤਾਬਿਕ ਹੁੰਦਾ। ਔਰ ਉਹਨਾਂ ਨੇ ਗੱਲ ਕਹੀ ਕਿ Congress ਦੇ ਵਿੱਚ ਪੰਜ ਸੌ ਕਰੋੜ ਰੁਪਏ ਦੇ ਕੇ ਮੁੱਖ ਮੰਤਰੀ ਬਣਦਾ, ਤੇ ਇਹਦਾ ਜਵਾਬ ਮੇਰਾ ਖਿਆਲ ਹੈ ਕਿ ਚੰਨੀ ਸਾਹਿਬ ਜਿਹੜੇ ਪੂਰਵ ਮੁੱਖ ਮੰਤਰੀ, ਉਹ ਬਿਹਤਰ ਦੱਸ ਸਕਦੇ ਆ, ਠੀਕ ਹੈ ਨਾ, ਕਿ ਵੀ ਉਹ ਕਿੱਦਾਂ ਮੁੱਖ ਮੰਤਰੀ ਬਣੇ। ਲੇਕਿਨ ਮੈਂ ਸਿੱਧੂ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਮੰਤਰੀ ਬਣੇ ਸੀਗੇ ਉਹ ਕਿੱਦਾਂ ਬਣੇ ਸੀ, ਤੇ Congress ਦੇ ਪ੍ਰਧਾਨ ਬਣੇ ਸੀ ਉਹ ਕਿੱਦਾਂ ਬਣੇ ਸੀ?
ਠੀਕ ਹੈ ਨਾ? ਜਿਹੜੀ ਗੱਲ ਉਹ ਕਹਿ ਰਹੇ ਆ, ਉਹ ਕਮ ਸੇ ਕਮ ਸਾਹਮਣੇ ਜਿਹੜੇ ਚੀਜ਼ ਦਾ ਤੁਸੀਂ ਭੁਗਤ ਭੋਗੀ ਹੋ, ਉਹਦੇ ਬਾਰੇ ਤਾਂ ਤੁਸੀਂ ਦੱਸ ਸਕਦੇ ਹੋ ਨਾ ਕਿ ਉਹ ਕਿੱਦਾਂ ਬਣੇ ਸੀਗੇ, ਇਸ ਬਾਰੇ ਜਵਾਬ ਦਿੱਤਾ ਜਾਵੇ।
ਜਾਖੜ ਸਾਹਿਬ ਨੇ ਵੀ ਫਿਰ ਇੱਕ ਬਿਆਨ ਦਿੱਤਾ ਕਿ ਰੇਟ ਉਸ ਸਮੇਂ ਘੱਟ ਸੀਗਾ।
ਚਲੋ ਬਿਹਤਰ ਦੱਸ ਸਕਦੇ, ਉਦੋਂ Congress ਦੇ ਵਿੱਚ ਸੀਗੇ, ਮੈਂ I can't comment. ਜਿੱਥੇ ਤੱਕ ਸਵਾਲ ਹੈ ਕਿ ਰੇਟ ਘੱਟ ਸੀ, ਵੱਧ ਸੀਗਾ, ਪਰ ਕਿੰਨਾ ਸੀਗਾ, ਕੁਛ ਸੀਗਾ ਤਾਂ ਸੀਗਾ ਨਾ, ਇਹਦਾ ਮਤਲਬ ਇਹ ਹੈਗਾ, ਠੀਕ ਹੈ ਨਾ? ਜਿੱਥੇ ਧੂੰਆਂ ਉੱਠਦਾ ਉੱਥੇ ਅੱਗ ਤਾਂ ਹੁੰਦੀ ਹੈ ਨਾ।
ਅੱਛਾ ਕਾਲੀਆ ਸਾਹਿਬ, ਤੁਸੀਂ Bjp ਨੂੰ ਚੰਗੀ ਤਰ੍ਹਾਂ ਸਮਝਦੇ ਹੋ। ਜਦੋਂ ਗੱਠਜੋੜ ਸੀਗਾ ਅਕਾਲੀ ਦਲ ਦੇ ਨਾਲ, ਉਸ ਸਮੇਂ ਤੁਸੀਂ ਸਰਕਾਰ ਦੇ ਵਿੱਚ ਰਹਿ ਕੇ ਸਿਸਟਮ ਚਲਾਇਆ ਵੀ ਹੈਗਾ। ਕੀ ਹੁਣ ਗੱਠਜੋੜ ਹੋ ਸਕਦਾ, ਸੰਭਾਵਨਾ ਹੈਗੀ ਆ? ਹਾਲਾਂਕਿ ਸਿਆਸਤ ਦੇ ਵਿੱਚ ਕੁਝ ਵੀ ਸੰਭਵ ਹੈ, ਜਿਸ ਤਰੀਕੇ ਦੇ ਨਾਲ ਹੁਣ ਐਕਟੀਵਿਟੀਜ਼ ਹੋ ਰਹੀਆਂ ਹੈਗੀਆਂ ਨੇ, ਕੀ ਤੁਹਾਨੂੰ ਲੱਗਦਾ ਕਿ Bjp ਨੂੰ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਚਾਹੀਦਾ? ਜੋ ਹੁਣ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੈਗੀਆਂ ਨੇ, ਉੱਥੇ ਖੰਨੇ ਦੀ ਗੱਲ ਕਰ ਲਈਏ ਜਾਂ ਕਿਤੇ ਹੋਰ ਕਈ ਥਾਵਾਂ ਤੇ Bjp ਕੈਂਡੀਡੇਟ ਨਹੀਂ ਦੇ ਸਕਦੀ।
ਦੇਖੋ, ਗੱਲ ਹੈ ਕਿ ਭਾਰਤੀ ਜਨਤਾ ਪਾਰਟੀ Punjab Punjab ਦੇ ਵਿੱਚ ਵੱਧ ਰਹੀ ਹੈ, ਫੈਲ ਰਹੀ ਹੈ। ਕੋਈ ਵਕਤ ਸੀਗਾ ਕਿ ਬਈ ਅਖਿਲ ਭਾਰਤੀ ਜਨਸੰਘ ਦੇ ਰੂਪ ਦੇ ਵਿੱਚ ਅਸੀਂ ਸ਼ਹਿਰਾਂ ਦੀ ਪਾਰਟੀ ਹੁੰਦੀ ਸੀ, ਪਿੰਡਾਂ 'ਚ ਅਸੀਂ ਚੁਣਾਵ ਨਹੀਂ ਲੜਦੇ ਸੀ।
ਜੀ।
ਫਿਰ ਹੌਲੀ ਹੌਲੀ ਪ੍ਰਸਾਰ ਬੜਿਆ, ਸੈਮੀ ਰੂਰਲ ਦੇ ਵਿੱਚ ਗਏ। ਹੁਣ ਅਸੀਂ ਦਿਹਾਤ ਦੇ ਵਿੱਚ ਜਿਹੜੇ ਹੈਗਾ Punjab ਦੇ ਪੰਜਾਬੀ ਭਰਾ ਦਿਹਾਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਅਪਣਾ ਰਹੇ ਹੈ ਔਰ ਪਾਰਟੀ ਜਿਹੜੀ ਹੈਗੀ ਹੈ Punjab ਦੇ ਵਿੱਚ ਸਰਵਸਪਰਸ਼ੀ, ਸਰਵਵਿਆਪੀ ਬਣ ਰਹੀ।
ਸਮੂਥ ਚੱਲ ਰਹੀ ਹੈ ਜ਼ਿਲ੍ਹਾ ਪਰਿਸ਼ਦ, ਤੁਸੀਂ ਗਰਾਊਂਡ ਤੋਂ ਆਏ ਹੋ, ਅੱਜ ਬੋਲੇ ਵੀ।
ਬਿਲਕੁਲ ਚੱਲ ਰਹੀ ਹੈ, ਬਿਲਕੁਲ ਚੱਲ ਰਹੀ ਹੈ।
ਅੱਛਾ, ਕਿਵੇਂ ਦੇਖਦੇ ਹੋ, ਕੇਂਦਰ ਦੀਆਂ ਬਹੁਤ ਸਾਰੀਆਂ ਸਕੀਮਾਂ ਇਹੋ ਜਿਹੀਆਂ ਨੇ ਜਿਸ ਨੂੰ ਲੈ ਕੇ Bjp Punjab ਦੇ ਵਿੱਚ ਗਰਾਊਂਡ ਤੇ ਆਪਣੇ ਸੰਗਠਨ ਦੇ ਰੂਪ ਦੇ ਵਿੱਚ ਕੰਮ ਵੀ ਕਰ ਰਹੀ ਹੈ ਤੇ ਲਗਾਤਾਰ ਦਾਅਵਾ ਕਰ ਰਹੀ ਹੈ Bjp ਕਿ ਅਸੀਂ ਸਤਾਈ ਦੇ ਵਿੱਚ ਇਕੱਲਿਆਂ ਲੜਨੀ ਹੈਗੀ ਹੈ। ਅਸ਼ਵਨੀ ਸ਼ਰਮਾ ਜੀ ਵੀ ਇਹੀ ਗੱਲ ਕਹਿੰਦੇ ਹੈਗੇ ਨੇ ਤੇ ਲਗਾਤਾਰ ਸੰਗਠਨ ਦੀਆਂ ਮੀਟਿੰਗਾਂ ਵੀ ਹੋ ਰਹੀਆਂ ਹੈਗੀਆਂ ਨੇ। ਕੀ ਲੱਗਦਾ ਕਿ Bjp Punjab ਦੇ ਵਿੱਚ ਵਾਰ-ਵਾਰ, ਜਿਵੇਂ ਚੰਡੀਗੜ੍ਹ ਦਾ ਮੁੱਦਾ ਹੋਇਆ, ਫਿਰ ਬੀਬੀਐਮਬੀ ਦਾ ਜਾਂ ਹੋਰ ਕਈ ਜਿਹੜੇ ਇਸ਼ੂਜ਼ ਹੋਏ, ਇਸ ਦੇ ਬਾਵਜੂਦ ਜਿਹੜਾ ਹੈਗਾ ਗਰੋ ਕਰ ਪਾਏਗੀ? ਹਾਲਾਂਕਿ ਲੋਕ ਸਭਾ ਚੋਣਾਂ ਦੇ ਵਿੱਚ ਵੋਟ ਸ਼ੇਅਰ ਜਿਹੜਾ ਹੈਗਾ ਵਧਿਆ Bjp ਦਾ Punjab 'ਚ।
ਦੇਖੋ, ਵੋਟ ਸ਼ੇਅਰ ਬੜਿਆ ਹੈ, ਇਸ ਸੰਕੇਤ ਹੈ ਕਿ ਵੀ ਭਾਰਤੀ ਜਨਤਾ ਪਾਰਟੀ ਦਾ ਫੈਲਾਅ Punjab 'ਚ ਵੱਧ ਰਿਹਾ ਹੈਗਾ, ਠੀਕ ਹੈ। ਔਰ ਜਿੱਥੇ ਤੱਕ ਸਵਾਲ ਇਹ ਹੈਗਾ ਕਿ ਇਹ ਵੀ ਇਤਿਹਾਸ ਹੈਗਾ ਕਿ ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਜਦੋਂ ਜਦੋਂ ਵੀ ਇਹ ਗਠਬੰਧਨ ਹੋਇਆ, Punjab 'ਚ ਅਮਨ, ਸ਼ਾਂਤੀ, ਭਾਈਚਾਰਾ, ਵਿਕਾਸ ਮਜ਼ਬੂਤ ਹੋਇਆ ਹੈ, ਵਿਕਾਸ ਨੂੰ ਤੀਵਰਤਾ ਮਿਲੀ ਹੈ। ਔਰ ਲੇਕਿਨ ਦੋ ਹਜ਼ਾਰ ਬਾਈ ਇੱਕ ਵਾਟਰਸ਼ੈਡ ਹੈ। ਉਦੋਂ ਅਸੀਂ ਨਿਰਣੇ ਲਿੱਤਾ ਕਿ ਭਾਰਤੀ ਜਨਤਾ ਪਾਰਟੀ ਇਕੱਲੇ ਚੁਣਾਵ ਲੜੇਗੀ Punjab ਦੇ ਵਿੱਚ ਔਰ ਆਪਣੇ ਬਲਬੂਤੇ ਤੇ ਸਰਕਾਰ ਬਣਾਏਗੀ। ਇਹ ਉਸ ਨਿਰਣੇ ਉਸੇ ਤਰ੍ਹਾਂ ਦਾ ਸੀਗਾ ਜਿਸ ਤਰ੍ਹਾਂ ਦਾ ਹਰਿਆਣਾ ਦੇ ਯੂਨਿਟ ਨੇ ਦੋ ਹਜ਼ਾਰ ਚੌਦਾਂ ਚ ਲਿਆ। ਉਸ ਤੋਂ ਪਹਿਲਾਂ ਹਰਿਆਣਾ ਦਾ ਯੂਨਿਟ ਭਾਜਪਾ ਦਾ Punjab ਦੇ ਯੂਨਿਟ ਨਾਲੋਂ ਪਿੱਛੇ ਸੀ, ਠੀਕ ਹੈ। ਔਰ ਉੱਥੇ ਚੌਦਾਂ ਚ ਪਹਿਲੀ ਵਾਰੀ ਸਰਕਾਰ ਬਣੀ, ਫਿਰ ਤਿੰਨ ਵਾਰੀ ਸਰਕਾਰਾਂ ਬਣ ਗਈਆਂ।
ਪਰ ਹਰਿਆਣਾ ਤੇ Punjab ਦਾ ਫਰਕ ਵੀ ਹੈ ਨਾ ਜੀ।
ਤੋ ਮੈਂ ਕਿਹਾ ਫਰਕ ਤਾਂ ਹੁੰਦਾ ਹੀ ਹੈ। ਹੁਣ ਯੂਪੀ 'ਚ ਵੀ ਸੀਗਾ, ਯੂਪੀ 'ਚ ਪਹਿਲਾਂ ਕਿਹੜਾ ਇਤਿਹਾਸ ਸੀਗਾ, ਠੀਕ ਹੈ ਨਾ। ਤੇ ਇਤਿਹਾਸ ਤਾਂ ਫਿਰ ਨਵਾਂ ਘੜਿਆ ਜਾਂਦਾ ਨਾ। ਤੇ ਹੁਣ ਅਸੀਂ ਕਹਿੰਦੇ ਹਾਂ ਕਿ ਵੀ ਬਿਲਕੁਲ ਠੀਕ ਹੈ, ਇਤਿਹਾਸ ਤਾਂ ਪੁਰਾਣਾ ਅਲਾਇੰਸ ਤਾਂ ਬਿਲਕੁਲ ਸੀਗਾ ਹੈਗਾ, ਹੁਣ ਅਸੀਂ ਇਤਿਹਾਸ ਨੂੰ ਅਸੀਂ ਨਵਾਂ ਰਚਨਾ ਕਰਨਾ ਚਾਹੁੰਦੇ। ਤਾਂ ਉਹਦੇ ਲਈ ਹੈਗਾ ਕਿ ਵੀ ਅਸੀਂ ਜਿਹੜਾ ਦੋ ਹਜ਼ਾਰ ਚੌਦਾਂ 'ਚ ਹਰਿਆਣੇ ਨੇ ਨਿਰਣੇ ਲਿੱਤਾ, ਅਸੀਂ ਬਾਈ 'ਚ ਲਿੱਤਾ ਨਿਰਣੇ ਕਿ ਵੀ ਅਸੀਂ ਬਾਈ ਦੇ ਵਿੱਚ ਅਸੀਂ ਕੀ ਇਕੱਲੇ ਚੁਣਾਵ ਲੜਾਂਗੇ, ਔਰ ਉਸ ਨਾਲ ਸਾਡੇ ਨਤੀਜੇ ਉਹ ਨਹੀਂ ਅਪੇਕਸ਼ਾ ਦੇ ਮੁਤਾਬਿਕ ਜਿਹੜੇ ਹੈਗੇ ਨਹੀਂ ਰਹੇ।
ਇਹ ਡਿਸੀਜਨ ਪਹਿਲਾਂ ਲੈ ਲੈਣਾ ਚਾਹੀਦਾ ਸੀ Bjp ਨੂੰ,
ਮੈਂ ਕਿਹਾ ਜੀ ਨਹੀਂ ਰਹੇ। ਜਦੋਂ ਵੀ ਕਹਿੰਦੇ ਕਿ ਜਦੋਂ ਜਾਗੇ ਉਦੋਂ ਦਿਨ ਚੜ੍ਹਿਆ ਸਵੇਰਾ, ਹਾਂ ਹਾਂ ਸਵੇਰਾ।
ਜਬ ਜਾ ਕੇ।
ਤਾਂ ਉਸ ਨਾਤੇ ਫਿਰ ਅਸੀਂ ਪੱਚੀ ਦੇ ਵਿੱਚ ਤੇਰਾਂ ਤੇਰਾਂ ਸੀਟਾਂ 'ਚ ਚੁਣਾਵ ਲੜਿਆ, ਅਸੀਂ ਫੈਲਾਅ ਹੋ ਰਿਹਾ। ਔਰ ਇਹ ਤੁਸੀਂ ਦੇਖੋ ਆਮ ਆਦਮੀ ਪਾਰਟੀ ਜਿਹਦਾ ਤੇ ਕੱਖ ਨਹੀਂ ਸੀਗਾ ਬਾਰਾਂ 'ਚ, ਪਹਿਲੀ ਵਾਰੀ ਆਏ, ਠੀਕ ਹੈ, ਤੀਸਰੀ ਵਾਰੀ ਸਰਕਾਰ ਬਣਾ ਗਏ। ਤੇ ਅਸੀਂ ਤਾਂ ਆਮ ਆਦਮੀ ਪਾਰਟੀ ਨਾਲੋਂ ਬਹੁਤ ਬਿਹਤਰ ਪੋਜੀਸ਼ਨ 'ਚ ਹੈ। ਇੱਥੇ ਸਾਡਾ ਜਿਹੜਾ ਹੈਗਾ ਸੰਗਠਨ ਮਜ਼ਬੂਤ ਹੈ, ਇਹਨਾਂ ਦਾ ਸੀਗਾ ਹੀ ਨਹੀਂ ਸੰਗਠਨ, ਫਿਰ ਉਹ ਸਰਕਾਰ ਬਣਾ ਗਏ। ਸਾਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ ਕਿ ਜੇ ਬਾਕੀ ਪਾਰਟੀਆਂ ਨੂੰ ਅਪਣਾਇਆ ਹੈਗਾ Punjab ਦੀ ਜਨਤਾ ਨੇ, ਤੇ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਅਪਣਾਏਗੀ ਔਰ ਇੱਥੇ ਸਰਕਾਰ ਬਣੇਗੀ, ਭਾਜਪਾ ਦਾ ਮੁੱਖ ਮੰਤਰੀ ਬਣੇਗਾ।
ਕਾਲੀਆ ਜੀ, ਤੁਸੀਂ ਸੁਲਝੇ ਹੋਏ ਸਿਆਸਤਦਾਨ ਹੋ, ਕੀ ਤੁਹਾਨੂੰ ਲੱਗਦਾ ਹੈ ਕਿ Bjp ਨੂੰ ਹੋਰ ਕਈ ਲੀਡਰਾਂ ਦੀ ਜ਼ਰੂਰਤ ਹੈ? navjot kaur sidhu ਹੋਣੀ ਜਾਂ ਸਿੱਧੂ ਜੋੜਾ ਭਾਜਪਾ ਦੇ ਵਿੱਚ ਜੇਕਰ ਵਾਪਸ ਆਉਂਦਾ, Bjp ਸਵਾਗਤ ਕਰੇਗੀ ਜਾਂ ਫਿਰ ਹਾਈ ਕਮਾਂਡ ਦਾ ਇਹ ਡਿਸੀਜਨ ਹੋਏਗਾ?
ਦੇਖੋ ਗੱਲ ਇਹ ਹੈ, ਇਹ ਗੱਲਾਂ ਜਿਹੜੀਆਂ ਜਿਹੜੇ ਹੁਣ ਪਾਰਟੀ ਦੇ ਵਿੱਚੋਂ ਪਾਰਟੀ ਛੱਡ ਕੇ ਚਲੇ ਗਏ, ਠੀਕ ਹੈ ਨਾ, ਉਹਨਾਂ ਨੂੰ ਲੈਣਾ ਇਹ ਕੇਂਦਰ ਸਾਡਾ ਨੇਤਰਤਵ ਡਿਸਾਈਡ ਕਰਦਾ ਔਰ ਚਾਂਸਸ ਨਾ ਦੇ ਬਰਾਬਰ ਹੈ। ਜਿਹੜੇ ਬੰਦੇ ਪਾਰਟੀ ਛੱਡ ਕੇ ਗਏ ਨਾ ਵੀ ਬਰਾਬਰ। ਉੱਦਾਂ ਪਾਰਟੀ ਦੇ ਦਰਵਾਜ਼ੇ ਸਾਰਿਆਂ ਲਈ ਖੁੱਲ੍ਹੇ ਹੈ ਕਿ ਜਿਹੜਾ ਪਾਰਟੀ ਦੀਆਂ ਨੀਤੀਆਂ ਨੂੰ ਅਪਣਾਉਂਦਾ ਹੈ, ਮੰਨਦਾ ਹੈ, ਭਾਰਤ ਭਾਰਤੀ ਜਨਤਾ ਪਾਰਟੀ ਦੇ ਨੇਤਰਤਵ ਨੂੰ ਮੰਨਦਾ ਹੈ, ਉਹ ਆ ਸਕਦਾ ਹੈ।
ਅੱਛਾ, ਆਖਰੀ ਸਵਾਲ ਹੈ ਕਾਲੀਆ ਸਾਹਿਬ, Bjp ਸਟ੍ਰੈਟੇਜੀ ਕੀ ਲੈ ਕੇ ਚੱਲ ਰਹੀ ਹੈ? ਸਮਾਂ ਘੱਟ ਹੈ, ਓਬਵੀਅਸ ਹੈ ਕਿ ਆਹ ਤਿੰਨ ਚਾਰ ਮਹੀਨੇ ਬਾਅਦ, ਛੇ ਮਹੀਨੇ ਬਾਅਦ ਦਲ ਬਦਲੀਆਂ ਦਾ ਦੌਰ ਵੀ ਸ਼ੁਰੂ ਹੋ ਜਾਏਗਾ।
Bjp ਕੀ ਸਟ੍ਰੈਟਜੀ ਮੇਨ ਲੈ ਕੇ ਚੱਲ ਰਹੀ ਹੈ? ਬਹੁਤ ਸਾਰੇ ਸਿੱਖ ਚਿਹਰੇ ਤੁਸੀਂ Bjp ਦੇ ਵਿੱਚ ਲਿਆਂਦੇ, ਦਿਹਾਤ ਦੀ ਹੁਣ ਚੋਣ ਵੀ ਤੁਸੀਂ ਲੜ ਰਹੇ ਹੋ ਤੇ ਉੱਥੋਂ ਦੀ ਜੋ ਜੋ ਵੀ ਕਨਕਲੂਜਨ ਨਿਕਲੇਗਾ ਉਹਦਾ ਐਨਾਲਿਸਿਸ ਵੀ ਕਰੇਗੀ ਪਾਰਟੀ। ਕੀ ਅਗਲੀ ਰਣਨੀਤੀ ਕੀ ਕਿਸ ਤਰੀਕੇ ਦੀ ਚੱਲ ਰਹੀ ਹੈ ਸਤਾਈ ਨੂੰ ਲੈ ਕੇ?
ਗੱਲ ਇਹ ਕਿ ਭਾਰਤੀ ਜਨਤਾ ਪਾਰਟੀ ਦੀ ਇੱਕੋ ਟੀਚਾ ਹੈ ਕਿ ਸਰਕਾਰ ਬਣਾਉਣਾ, ਉਹਦੇ ਲਈ ਜੋ ਕੁਝ ਕਰਨਾ ਪਏਗਾ ਕਰਾਂਗੇ ਅਸੀਂ। ਜਿੱਥੇ ਤੱਕ ਸਵਾਲ ਇਹ ਹੈਗਾ ਪਾਰਟੀ ਦੀਆਂ ਪਾਲਿਸੀਜ਼ ਦਾ ਕਿ ਵੀ ਤੁਸੀਂ ਡਬਲ ਇੰਜਨ ਦੀਆਂ ਜਿੱਥੇ ਜਿੱਥੇ ਵੀ ਜਿਹੜੀ ਪ੍ਰਦੇਸ਼ ਸਰਕਾਰ ਬਣੀ ਹੈ, ਉੱਥੇ ਵਿਕਾਸ ਤੀਵਰਤਾ ਨਾਲ ਹੋਇਆ, ਬਿਹਤਰ ਹੋਇਆ ਹੈ, ਜ਼ਿਆਦਾ ਹੋਇਆ ਹੈ। ਤੋ ਇੱਥੇ ਵੀ Punjab 'ਚ ਅਸੀਂ ਚਾਹੁੰਦੇ ਹਾਂ ਕਿ Punjab ਦੇ ਵਿੱਚ ਡਬਲ ਇੰਜਨ ਦੀ ਸਰਕਾਰ ਬਣੇ। ਜਿਹੜੀ ਕੇਂਦਰ ਸਰਕਾਰ ਹੈ ਭਾਜਪਾ ਦੀ, ਜਿੱਥੇ Punjab 'ਚ ਸਰਕਾਰ ਬਣੇਗੀ ਤੇ ਜਿਹੜੀਆਂ ਨੀਤੀਆਂ ਕੇਂਦਰ ਸਰਕਾਰ ਲਾਗੂ ਕਰਨਾ ਚਾਹੁੰਦੀ ਹੈ ਔਰ ਇੱਥੇ ਦੀ ਆਮ ਆਦਮੀ ਪਾਰਟੀ ਨਹੀਂ ਨਹੀਂ ਚਾਹੁੰਦੀ ਕਿ ਕੀਤੀਆਂ ਜਾਣ, ਉਹ ਲਾਗੂ ਹੋ ਜਾਣਗੀਆਂ। ਹੁਣ ਤੁਸੀਂ ਜਿਹੜਾ ਹੈਗਾ ਆਯੁਸ਼ਮਾਨ ਭਾਰਤ ਹੈਗਾ, ਠੀਕ ਹੈ, ਉਹ ਇੱਥੇ ਲਾਗੂ ਨਹੀਂ ਕਰ ਰਹੀ। ਕ੍ਰੌਪ ਇੰਸ਼ੋਰੈਂਸ ਉਹ ਨਹੀਂ ਲਾਗੂ ਕਰ ਰਹੀ, ਠੀਕ ਹੈ ਨਾ, ਉਹ ਫਿਰ ਲਾਗੂ ਹੋ ਜਾਣਗੀਆਂ, ਇੱਥੇ ਹੋਰ ਤੇਜ਼ੀ ਨਾਲ ਵਿਕਾਸ ਹੋਏਗਾ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਤਾਂ ਇਹ ਸਨ ਸਾਡੇ ਨਾਲ Bjp ਦੇ ਸੀਨੀਅਰ ਆਗੂ manoranjan kalia ਜੀ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ Punjab ਦੇ ਵਿੱਚ ਭਾਜਪਾ ਆਪਣੇ ਪੈਰ ਜ਼ਰੂਰ ਪਸਾਰੇਗੀ, ਕਿਉਂਕਿ ਸੰਗਠਨ ਮਜ਼ਬੂਤੀ ਦੇ ਨਾਲ ਕੰਮ ਕਰ ਰਿਹਾ, ਕੇਂਦਰ ਦੀਆਂ ਨੀਤੀਆਂ ਨੂੰ Punjab ਦੇ ਵਿੱਚ ਭਾਜਪਾ ਦੇ ਵਰਕਰ ਲੈ ਕੇ ਜਾ ਰਹੇ ਨੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਮੁਹੰਮਦ ਦੇ ਨਾਲ The unmute ਲਈ ਵਰੁਣ ਭੱਟ।